ਯਾਰ, ਤੁਸੀਂ ਤਿਆਰੀ ਕਰ ਲਈ, ਫਿਰ ਅਸੀਂ ਕਿੱਥੇ ਜਾਈਏ ਦੱਸੋ?
ਬੰਦ ਕਰ ਦਿਓ।
ਹਾਂ, ਅਸੀਂ ਦੇਖੋ ਯਾਰ, ਮੈਂ ਸਿੱਧਾ ਹੀ ਕਹਿ ਤਾ ਕਾਹਲੋਂ ਸਾਹਿਬ ਨੂੰ ਕਿ ਤੁਸੀਂ ਡੀਸੀ ਸਾਹਿਬ ਤੋਂ ਪਰਮਿਸ਼ਨ ਸਾਨੂੰ ਲੈ ਦਿਓ, ਲੈ ਲਓ ਪਰਮਿਸ਼ਨ, ਜੋ ਮਰਜ਼ੀ ਕਰੋ ਯਾਰ।
ਕਿਉਂਕਿ ਜਿਹੜਾ ਇਹਨਾਂ ਦਾ 1.5 ਸਾਲ ਰਹਿ ਗਿਆ, ਸਾਲ ਬਾਅਦ ਤੁਸੀਂ ਵੀ ਆਖੇ ਨਹੀਂ ਲੱਗਣਾ, ਕਿਉਂਕਿ ਤੁਸੀਂ ਸਾਡੇ ਆਖੇ ਨਹੀਂ ਲੱਗਦੇ, ਜੋ ਸਾਡੀਆਂ ਵੀ ਸਰਕਾਰਾਂ ਸੀ ਵੀ 15 ਸਾਲ ਸਰਕਾਰ ਹੰਢਾਈ ਆ। ਇਹ ਥੋੜਾ ਗੱਲ।
ਨਹੀਂ ਸਰ, ਇਹੀ ਗੱਲ ਹੈ ਜੀ, ਇਹੀ ਗੱਲ ਹੋ ਗਈ ਹੈ। ਜਦੋਂ ਤੁਸੀਂ ਤਿਆਰੀ ਕਰਨ ਲੱਗ ਪਏ ਹੋ, ਸਾਨੂੰ ਤੁਸੀਂ ਕਹਿੰਦੇ ਅਸੀਂ ਕੁਝ ਨਹੀਂ ਕਰਦੇ, ਫਿਰ ਅਸੀਂ ਕਿੱਥੇ ਜਾਈਏ ਦੱਸੋ ਨਾ। ਤੇ ਤੁਹਾਨੂੰ ਅਸੀਂ ਰਿਟਨ ਆਰਡਰ, ਤੁਸੀਂ ਕਹਿੰਦੇ ਆਰਡਰ ਦੱਸੋ, ਅਸੀਂ ਤੁਹਾਨੂੰ ਆਰਡਰ ਦੱਸਦੇ ਆ। ਆਰਡਰ ਦੱਸੇ ਕਿ ਨਹੀਂ ਦੱਸੇ? ਜੇ ਨਹੀਂ ਦੱਸੇ, ਹੁਣ ਤੁਸੀਂ ਜੇ ਆਰਡਰ ਨੂੰ ਵੀ ਨਹੀਂ ਮੰਨਦੇ, ਫਿਰ ਧੱਕੇਸ਼ਾਹੀ ਹੈ।
ਫਤਿਹਗੜ ਚੂੜੀਆਂ ਸ਼ਮਸ਼ੇਰਪੁਰ 'ਚ ਰਵੀਕਰਨ ਸਿੰਘ ਕਾਹਲੋਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵਿੱਚ ਹੋਈ ਤਿੱਖੀ ਬਹਿਸਬਾਜ਼ੀ। ਲੋਕ ਭਲਾਈ ਸਕੀਮਾਂ ਬਾਰੇ ਜਾਗਰੂਕ ਕਰਨ ਸੰਬੰਧੀ ਕੈਂਪ ਲਗਾਉਣ ਤੋਂ ਪੁਲਿਸ ਨੇ ਰੋਕਿਆ। DSP ਅਤੇ ਰਵੀਕਰਨ 'ਚ ਹੋਈ ਬਹਿਸਬਾਜ਼ੀ। ਫਤਿਹਗੜ ਚੂੜੀਆਂ ਦੇ ਨਾਲ ਲੱਗਦੇ ਪਿੰਡ ਚਿਤੌੜਗੜ੍ਹ ਵਿਖੇ ਅੱਜ ਭਾਜਪਾ ਦੇ ਸੀਨੀਅਰ ਨੇਤਾ ਰਵੀਕਰਨ ਸਿੰਘ ਕਾਹਲੋਂ ਵੱਲੋਂ ਭਾਰਤੀ ਜਨਤਾ ਪਾਰਟੀ ਦੀ ਮੁਹਿੰਮ ਭਾਜਪਾ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ ਤਹਿਤ ਲੋਕ ਕਲਿਆਣਕਾਰੀ ਯੋਜਨਾ ਪ੍ਰਤੀ ਜਾਗਰੂਕ ਕਰਾਉਣ ਲਈ ਕੈਂਪ ਲਗਾਇਆ ਗਿਆ ਸੀ, ਜਿਸ ਨੂੰ ਨਾਇਬ ਤਹਿਸੀਲਦਾਰ ਗੁਰਦੀਪ ਸਿੰਘ ਫਤਿਹਗੜ੍ਹ ਚੂੜੀਆਂ, DSP Vipan Kumar ਫਤਿਹਗੜ੍ਹ ਚੂੜੀਆਂ, SHO Prabhjot Singh ਅਤੇ SHO ਘਣੀਆਂ ਬਲਵਿੰਦਰ ਸਿੰਘ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਰੋਕਿਆ ਗਿਆ ਅਤੇ ਇਸ ਦੌਰਾਨ DSP Vipan Kumar ਅਤੇ ਭਾਜਪਾ ਨੇਤਾ ਰਵੀਕਰਨ ਸਿੰਘ ਕਾਹਲੋਂ ਦੀ ਆਪਸ 'ਚ ਇਸ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਤੇ ਬਹਿਸਬਾਜ਼ੀ ਹੋਈ। ਰਵੀਕਰਨ ਸਿੰਘ ਕਾਹਲੋਂ ਜੋ ਕਿ ਕਹਿ ਰਹੇ ਸਨ ਕਿ ਉਹਨਾਂ ਨੂੰ ਲੋਕ ਭਲਾਈ ਸਕੀਮਾਂ ਤੋਂ ਕਿਉਂ ਰੋਕਿਆ ਜਾ ਰਿਹਾ ਹੈ, ਜਦਕਿ DSP Vipan Kumar ਕਹਿ ਰਹੇ ਹਨ ਕਿ ਉਹਨਾਂ ਨੂੰ ਉੱਚ ਅਧਿਕਾਰੀਆਂ ਦੇ ਹੁਕਮਾਂ ਅਨੁਸਾਰ ਰੋਕਿਆ ਜਾ ਰਿਹਾ ਹੈ। DSP ਕਹਿ ਰਹੇ ਹਨ ਕਿ ਡਿਪਟੀ ਕਮਿਸ਼ਨਰ ਦਾ ਉਹਨਾਂ ਨੂੰ ਫੋਨ ਕਰਵਾ ਦਿਓ, ਉਹ ਕੋਈ ਗੱਲ ਨਹੀਂ ਕਰਨਗੇ ਅਤੇ ਕਾਫੀ ਬਹਿਸਬਾਜ਼ੀ ਤੋਂ ਬਾਅਦ ਮਾਮਲਾ ਸ਼ਾਂਤ ਹੋਇਆ ਅਤੇ ਇਸ ਮੌਕੇ ਰਵੀਕਰਨ ਸਿੰਘ ਕਾਹਲੋਂ ਨੇ ਕਿਹਾ ਕਿ ਪੰਜਾਬ ਸਰਕਾਰ ਉਹਨਾਂ ਨਾਲ ਧੱਕਾ ਕਰ ਰਹੀ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਇਸ ਦਾ 1.5 ਸਾਲ ਰਹਿ ਗਿਆ ਹੈ। ਆਮ ਆਦਮੀ ਪਾਰਟੀ ਨੂੰ ਲੋਕ ਕਰਾਰਾ ਜਵਾਬ ਦੇਣਗੇ।
ਅਸੀਂ ਤੇ ਇਹੋ ਗੱਲ ਕੀਤੀ, ਤੁਹਾਡੀ ਪ੍ਰਾਪਰਟੀ, ਅਸੀਂ ਕੁਝ ਨਹੀਂ ਕਰਦੇ ਸਮਾਨ। ਅਸੀਂ ਕਰਨਾ ਸੀ ਸਮਾਨ।
ਉਹ ਕੋਈ ਲੀਡ ਨਹੀਂ ਲਾਈ, ਕੋਈ ਤਾਰ ਨਹੀਂ ਲਾਈ,
ਅਸੀਂ ਕੀ ਕਰਨਾ ਹੈ? ਯਾਰ, ਤੁਸੀਂ ਤਿਆਰੀ ਕਰ ਲਈ, ਫਿਰ ਅਸੀਂ ਕਿੱਥੇ ਜਾਈਏ ਦੱਸੋ?
ਬੰਦ ਕਰ ਦਿਓ।
ਹਾਂ, ਅਸੀਂ ਦੇਖੋ ਯਾਰ, ਮੈਂ ਸਿੱਧਾ ਹੀ ਕਹਿ ਤਾ ਕਾਹਲੋਂ ਸਾਹਿਬ ਨੂੰ ਕਿ ਤੁਸੀਂ ਡੀਸੀ ਸਾਹਿਬ ਤੋਂ ਪਰਮਿਸ਼ਨ ਸਾਨੂੰ ਲੈ ਦਿਓ, ਲੈ ਲਓ ਪਰਮਿਸ਼ਨ, ਜੋ ਮਰਜ਼ੀ ਕਰੋ ਯਾਰ।
ਗੱਲ ਹੈ, ਸਰਕਾਰ ਐਡੀ ਮੈਂ ਨਾ ਡਰ ਗਈ ਆ ਵੀ ਲੋਕ ਭਲਾਈ ਦੀਆਂ ਸਕੀਮਾਂ ਜਿਹੜੀਆਂ ਅਸੀਂ ਲੋਕਾਂ ਦੇ ਘਰ ਘਰ ਦੇਣ ਜਾਣ ਡਏ, ਅਸੀਂ ਫ੍ਰੀ ਆਫ ਕਾਸਟ ਦੇਣੇ, ਉਹ ਤੋਂ ਵੀ ਇਹ ਚਾਲੂ ਹੋ ਗਿਆ।
ਮੈਨੂੰ ਇਹ ਦੱਸੋ ਨਾ ਡਿਪਟੀ ਸਾਹਿਬ, ਹੁਣ ਕੱਲ੍ਹ ਨੂੰ ਤੁਸੀਂ ਆਪਣੇ ਘਰ ਆਪਣਾ ਕੋਈ ਪ੍ਰੋਗਰਾਮ ਰੱਖਦੇ ਜੇ, ਤੁਹਾਡੇ ਘਰ ਕੋਈ ਬੱਚੇ ਦਾ ਜਨਮ ਦਿਨ ਆ, ਤੁਸੀਂ ਗਰੀਬਾਂ ਨੂੰ ਕਹਿੰਦੇ ਜੀ ਮੈਂ ਵੰਡਣਾ, ਇਹਦਾ ਮਤਲਬ ਇਹ ਵੀ ਸਰਕਾਰ ਕੋਲ ਪਰਮਿਸ਼ਨ ਲੈਣੀ ਪਊ?
ਤੁਸੀਂ ਆਪਣੇ ਘਰ ਆਉਂਦੇ ਹੋ।
ਅਸੀਂ ਘਰ ਹੀ ਬੈਠੇ, ਸਰਪੰਚ ਦੇ ਘਰ ਬੈਠੇ ਆ ਜੀ।
ਤੁਸੀਂ ਤੁਸੀਂ ਘਰ ਆਉਂਦੇ ਹੋ, ਅਸੀਂ ਤਾਂ ਨਹੀਂ ਕਦੇ ਆਬਜੈਕਟ ਕੀਤਾ।
ਇਸ ਤਰ੍ਹਾਂ ਨਾ ਕਰੋ। ਵੇਖੋ।
ਲੇਕਿਨ ਹੁਣ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਅਸੀਂ ਚਿੱਠੀ ਦੱਸਤੀ, ਤੁਹਾਨੂੰ ਅਸੀਂ ਗਵਰਨਮੈਂਟ ਦੇ ਆਰਡਰ ਦੱਸਤੇ।
ਵੇਖੋ, ਡਿਪਟੀ ਸਾਹਿਬ, ਜਿਹੜੀ ਮੈਂ ਗੱਲ ਕਰਾਂ, ਮੈਨੂੰ ਇੱਕ ਚੀਜ਼ ਦੱਸੋ।
ਹੁਣ ਤੁਸੀਂ ਜੇ ਕਰੋਗੇ ਫਿਰ ਇਹ ਤਾਂ ਫਿਰ ਇਲੀਗਲ ਹੈ ਨਾ।
ਇੱਕ ਮਿੰਟ ਤੁਸੀਂ ਦੱਸੋ, ਇੱਕ ਮਿੰਟ। ਜਾਂ ਤੇ ਕੋਈ ਦੇਖੋ, ਕੋਈ ਅਸੀਂ ਕੋਈ ਪੁੱਠਾ ਕੰਮ ਕਰਨ ਡਏ, ਮੈਂ ਤੁਹਾਨੂੰ ਇਹੋ ਐਗਜ਼ਾਮਪਲ ਦਿੱਤਾ, ਤੁਹਾਡੇ ਦੋਹਤਰੇ ਜਾਂ ਪੋਤਰੇ ਦਾ ਤੁਸੀਂ ਆਪਣੇ ਘਰ ਜਨਮ ਦਿਨ ਮਨਾਉਂਦੇ ਜੇ, ਤੁਸੀਂ ਜਿਹੜੇ ਲੋਕਾਂ ਨੂੰ ਗਿਫਟ ਦਿੰਦੇ, ਇਹਦਾ ਮਤਲਬ ਤੁਹਾਨੂੰ ਵੀ ਸਰਕਾਰ ਕੋਲ ਪਰਮਿਸ਼ਨ ਲੈਣੀ ਪਊਗੀ।
ਤੁਸੀਂ ਜਨਮ ਦਿਨ ਸਰਪੰਚ ਸਾਹਿਬ ਦਾ ਮਨਾਓ, ਕੇਕ ਲਿਆਓ।
ਅਸੀਂ ਸਰਪੰਚ ਦਾ ਜਨਮ ਦਿਨ ਹੀ ਮਨਾ ਲੈਂਦੇ, ਕਾਰਡ ਵੰਡ ਕੇ ਦਿੰਦੇ, ਅਸੀਂ ਉਹ ਕਰਦੇ ਹਾਂ।
ਤੁਹਾਨੂੰ ਕਹਿੰਦੇ ਆ।
ਵੇਖੋ, ਅਸੀਂ ਰਾਜਨੀਤਿਕ ਬੰਦੇ ਆ, ਅਸੀਂ ਇਸ ਤਰੀਕੇ ਨਾਲ ਮਨਾ ਲੈਂਦੇ ਆ ਵੀ ਅਸੀਂ ਇਹੋ ਇਹੋ ਹੀ ਕਰ ਸਕਦੇ ਆ ਨਾ ਵੀ ਅਸੀਂ ਸਰਪੰਚ ਦਾ ਜਨਮ ਦਿਨ ਮਨਾ ਲੈਂਦੇ ਤੇ ਅਸੀਂ ਇਸੇ ਖੁਸ਼ੀ ਦੇ ਵਿੱਚ ਕਾਰਡ ਵੰਡਣ ਲੱਗੇ ਆ।
ਇਸੇ ਖੁਸ਼ੀ ਭਲਾ ਕਰਦੇ।
ਫ੍ਰੀ ਆਫ ਕਾਸਟ। ਇਹ ਹੈਗਾ ਕਿ ਨਹੀਂ? ਇਹ ਵੀ ਨਹੀਂ ਹੈਗਾ ਹੁਣ। ਨਹੀਂ, ਨਹੀਂ, ਦੱਸੋ। ਨਹੀਂ ਡਿਪਟੀ ਸਾਹਿਬ, ਜਿਹੜੀ ਤੁਸੀਂ ਕਿਹਾ ਜਨਮ ਦਿਨ ਮਨਾ ਲਓ, ਮੈਂ ਉਹ ਵੀ ਗੱਲ 'ਚ ਮੰਨ ਗਿਆ। ਮੈਂ ਕਿਹਾ ਜਨਮ ਦਿਨ ਮਨਾ ਲੈਂਦੇ ਸਰਪੰਚ ਦਾ ਤੇ ਉੱਥੇ ਕਹਾਂਗੇ ਵੀ ਇਹ ਸਾਡੀ ਪਾਰਟੀ ਵੱਲੋਂ ਉਹਦੇ ਜਿਹੜੇ ਆ।
ਤੁਸੀਂ ਕਾਰਡ ਵੰਡਦੇ ਆ, ਤੁਸੀਂ ਕੁਝ ਵੀ ਆਪਣਾ ਪਾਰਟੀ ਵਾਸਤੇ ਕਰਨਾ, ਤੁਸੀਂ ਪਰਮਿਸ਼ਨ ਲਓ।
ਹਾਂਜੀ।
ਅਸੀਂ ਤੁਹਾਡੇ ਨਾਲ ਬਹਿ ਕੇ ਤੁਹਾਡਾ ਕੰਮ ਕਰਾਵਾਂਗੇ, ਪਰਮਿਸ਼ਨ ਲਓ।
ਅਸੀਂ ਤਾਂ ਆਖਣ ਵੇਖੋ, ਅਸੀਂ ਕੱਲ੍ਹ ਵੀ ਪ੍ਰੈਸ ਕਾਨਫਰੰਸ ਕੀਤੀ ਆ ਵੀ ਜੇ ਸਰਕਾਰ ਦੇ ਨੁਮਾਇੰਦੇ ਨੇ ਆਉਣਾ ਵਾ ਨਾ, ਤੇ ਉਹ ਆ ਕੇ ਸਾਡੇ ਨਾਲ ਬੈਠੇ।
ਮੈਂ ਤਾਂ ਦੂਜੀ ਗੱਲ ਹੀ ਨਹੀਂ ਕਰਦਾ। ਮੈਂ ਤਾਂ ਦੂਸਰੀ ਗੱਲ ਹੀ ਨਹੀਂ ਕੀਤੀ। ਨਹੀਂ, ਨਹੀਂ, ਤੁਸੀਂ ਪਰਮਿਸ਼ਨ ਤਾਂ ਲਓ ਨਾ, ਤੁਸੀਂ ਡੀਸੀ ਸਾਹਿਬ ਤੋਂ ਪਰਮਿਸ਼ਨ ਲਓ।
ਨਹੀਂ, ਫੋਟੋ ਲਵਾਵੇ ਆਪਣੀ। ਚਲੋ ਅਸੀਂ ਲੈ ਲੈਂਦੇ।
ਲਓ, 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 ਆ ਜਾਓ, ਲਓ, ਆ ਜਾਓ, ਲਓ, ਲਓ।
ਹੋ ਗਏ ਨੇ, ਕਿਉਂਕਿ ਜਿਹੜਾ ਇਹਨਾਂ ਦਾ 1.5 ਸਾਲ ਰਹਿ ਗਿਆ, ਸਾਲ ਬਾਅਦ ਤੁਸੀਂ ਵੀ ਆਖੇ ਨਹੀਂ ਲੱਗਣਾ, ਕਿਉਂਕਿ ਤੁਸੀਂ ਸਾਡੇ ਆਖੇ ਨਹੀਂ ਲੱਗਦੇ। ਜੋ ਸਾਡੀਆਂ ਵੀ ਸਰਕਾਰਾਂ ਸੀ ਵੀ 15 ਸਾਲ ਸਰਕਾਰ ਹੰਢਾਈ ਆ, ਜਦੋਂ ਕਿ ਰਹਿ ਜਾਂਦੇ 8 ਕੁ ਮਹੀਨੇ, ਮੁੜ ਕੇ ਫਿਰ ਤੁਸੀਂ ਕਹਿੰਦੇ ਵੀ ਨਹੀਂ ਜੀ, ਹੁਣ ਨਾ ਜਾਇਜ਼ ਜਿਹਾ ਕੰਮ ਕਰੀਏ ਆਪਾਂ ਨੂੰ, ਉਤਰਾ ਨਹੀਂ ਹੁਣ, ਕਿਉਂਕਿ ਹੁਣ ਲੰਘ ਗਿਆ ਸਮਾਂ। ਹੁਣ ਲੋਕ ਅੱਗੇ ਪੰਜਾਬ 'ਚ ਸੀ ਕੰਮ ਚੱਲਦਾ ਹੋਰ ਤਰ੍ਹਾਂ ਦਾ।
ਤੁਹਾਨੂੰ ਮੈਂ ਦੇਖੋ ਸਿੱਧੀਆਂ ਹੀ ਪੰਜਾਬੀ 'ਚ ਗੱਲਾਂ ਦੱਸਤੀਆਂ ਨੇ ਜੀ, ਤੁਸੀਂ ਉਹ ਕੰਪਲਾਈ ਕਰ ਲਓ, ਸਾਨੂੰ ਕੋਈ ਪ੍ਰੋਬਲਮ।
ਚਲੋ ਆਓ ਫਿਰ ਅੰਦਰ।
ਗੱਲ ਖਤਮ।
ਚਲੋ।
ਅੰਦਰ ਆਓ। ਸਰ, ਕਰਨਾ ਪੈਣਾ ਫਿਰ। ਤੁਸੀਂ ਜੇ ਤੁਸੀਂ ਸਾਨੂੰ ਨਹੀਂ ਸਾਡੀ ਮੰਨੋਗੇ ਤੁਸੀਂ, ਜੋ ਸਾਨੂੰ ਸਾਡੀਆਂ ਡਾਇਰੈਕਸ਼ਨ ਹੈਗੀਆਂ।
ਇਸ ਤਰ੍ਹਾਂ ਨਹੀਂ ਹੋਣਾ ਜਦੋਂ ਤੁਸੀਂ ਆਖੋ।
ਤੁਸੀਂ ਸਰ ਡੀਸੀ ਸਾਹਿਬ ਨਾਲ ਗੱਲ ਕਰਾ ਦਿਓ ਮੇਰੀ, ਜੋ ਮਰਜ਼ੀ ਕਰੋ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦਾ।
ਹਾਂਜੀ।
ਵੇਖੋ ਸਰ, ਤੁਹਾਨੂੰ ਡਿਟੇਨ ਕਰਨਾ ਪੈਣਾ ਸਾਨੂੰ, ਹੋਰ ਕੁਝ ਨਹੀਂ।
ਨਹੀਂ, ਨਹੀਂ, ਇਹ ਥੋੜਾ ਗੱਲ
ਨਹੀਂ ਸਰ, ਇਹੀ ਗੱਲ ਹੈ ਜੀ, ਇਹੀ ਗੱਲ ਹੈ, ਹੋਰ ਕੀ ਹੈ। ਜਦੋਂ ਤੁਸੀਂ ਤਿਆਰੀ ਕਰਨ ਲੱਗ ਪਏ ਹੋ, ਸਾਡੇ ਨੂੰ ਤੁਸੀਂ ਕਿਹਾ ਜੀ ਅਸੀਂ ਕੁਝ ਨਹੀਂ ਕਰਦੇ, ਫਿਰ ਅਸੀਂ ਕਿੱਥੇ ਜਾਈਏ, ਦੱਸੋ ਨਾ।
ਡਿਪਟੀ ਸਾਹਿਬ, ਗੱਲ ਆ ਜੀ, ਅਸੀਂ ਕੋਈ ਗੈਰ ਕਾਨੂੰਨੀ ਤਾਂ ਕੰਮ ਨਹੀਂ ਕਰ ਰਹੇ।
ਅਸੀਂ ਸਰਕਾਰ ਦੇ ਜੋ ਰਿਟਨ ਆਰਡਰ ਹੈਗੇ ਆ, ਸਰਕਾਰ ਦੇ ਤੁਹਾਨੂੰ ਅਸੀਂ ਰਿਟਨ ਆਰਡਰ, ਤੁਸੀਂ ਕਹਿੰਦੇ ਆਰਡਰ ਦੱਸੋ, ਅਸੀਂ ਤੁਹਾਨੂੰ ਆਰਡਰ ਦੱਸਤੇ ਆ।
ਲੋਕਾਂ ਦੀ ਲੋਕ ਭਲਾਈ ਵਾਸਤੇ ਕੰਮ ਕਰ ਰਹੇ।
ਆਰਡਰ ਦੱਸੇ ਕਿ ਨਹੀਂ ਦੱਸੇ? ਜੇ ਨਹੀਂ ਦੱਸੇ, ਹੁਣ ਤੁਸੀਂ ਜੇ ਆਰਡਰ ਨੂੰ ਵੀ ਨਹੀਂ ਮੰਨਦੇ, ਫਿਰ ਧੱਕੇਸ਼ਾਹੀ ਹੈ।
ਵੇਖੋ ਡਾਕਟਰ ਸਾਹਿਬ, ਆਪਣਾ ਡਿਪਟੀ ਸਾਹਿਬ, ਅਸੀਂ ਅੰਦਰ ਬੈਠੇ ਆ ਨਾ।
ਨਹੀਂ, ਬੈਠੋ।
ਜੇ ਕੋਈ ਉਹਦੀ ਵਾਇਰ ਲੱਗੀ ਆ, ਨਹੀਂ, ਜੇ ਤਾਂ ਵਾਇਰ ਲੱਗੀ ਆ, ਜੇ ਉਹ ਆਪਰੇਸ਼ਨਲ ਆ।
ਸਰ, ਜਦੋਂ ਤਿਆਰੀ ਕਰ ਲਈ ਤੁਸੀਂ।
ਜਾਂ ਲੋਕੀ ਆਏ ਫਿਰ ਗੱਲ ਕਰੋ।
ਹਾਂ, ਹਾਂਜੀ।
ਜਾਂ ਪਬਲਿਕ ਆਈ ਫਿਰ ਗੱਲ
ਇਹ ਥੋੜੀ ਗੱਲ, ਤੁਸੀਂ ਤਾਂ ਸਮਾਨ ਹੀ ਇਕੱਠਾ ਕਰ ਲਿਆ ਸਾਰਾ।
ਇੰਸਟਾਲ ਹੀ ਨਹੀਂ ਹੋਇਆ। ਸਮਾਨ ਇੰਸਟਾਲ ਡਿਪਟੀ ਸਾਹਿਬ, ਇੰਸਟਾਲ ਨਹੀਂ ਹੋਇਆ ਸਮਾਨ।
ਸਮਾਨ ਬੰਦ ਕਰਤਾ।